ਆਪਾਂ ਨੇ ਕੰਮ ਧੰਦੇ ਕਰ ਲਏ ਨੇ, ਆਪਾਂ ਹੋ ਗਏ ਆਂ ਤਿਆਰ। 10 ਵੱਜ ਕੇ 8 ਮਿੰਟ ਹੋ ਗਏ ਨੇਗੇ, 10 ਵੱਜ ਕੇ 8 ਮਿੰਟ ਹੋ ਗਏ ਨੇ। ਆਪਾਂ ਨੇ ਕੱਪੜੇ ਧੋ ਦਿੱਤੇ ਨੇ, ਤਿਆਰ ਹੋ ਗਏ ਆਂਗੇ ਤੇ ਆਪਾਂ ਘਰੇ ਆ ਕੇ ਮਿਲਾਂਗੇ ਹਨਾ। ਤੇ ਹੁਣ ਬਸ ਚੱਲਦੇ ਆਂਗੇ, ਸੁਖਮਨ ਨੂੰ ਉਡੀਕਦੇ ਆ, ਉਹ ਗਈ ਹੋਈ ਉੱਧਰ। ਤੇ ਕੱਪੜੇ ਤਾਂ ਕਾਹਨੂੰ ਉਡੀਕਦੇ ਨੇ, ਊਂ ਤਾਂ ਚਿਟਕਣੀਆਂ ਲਾਈਆਂ ਹੋਈਆਂ ਨੇਗੀਆਂ, ਆ ਕੇ ਲਾਹ ਲਾਂਗੇ ਬਿੰਦ ਕੁ, ਚੱਲ ਧੁੱਪੇ ਮੱਚ ਜਾਣਗੇ, ਹੋਰ ਕੀ ਆ। ਹੁਣ ਤਾਂ ਕੱਪੜੇ ਧੁੱਪ ਨਹੀਂ ਸਹਾਰਿਆ ਕਰਦੇ। ਚੱਲੀਏ ਬੀਬੀ? ਚਲੋ ਕੁੜੀਓ, ਚਲੋ ਜੀ, ਆਪਾਂ ਘਰੇ ਆ ਕੇ ਮਿਲਦੇ ਆਂ।
ਤੁਰ ਕੇ ਤੁਰ ਕੇ ਜਾਵਾਂਗੇ।
ਉਹ ਚਾਰ ਤਾਂ ਘਰ ਨੇ ਸੰਨ ਚ, ਕਿੱਡੀ ਕੁ ਦੂਰ ਆ, ਚੱਲ। ਲੋ ਜੀ, ਆਪਾਂ ਆ ਗਏ ਭੈਣ ਕੇ ਘਰੇ, ਪਰ ਭੈਣ ਦੇ ਗਵਾਂਢਣ ਦਾ ਘਰ ਆ, ਉਹ ਬੈਠੀ ਆ ਭੈਣ ਮਾਸੀ ਜਿਹੜੀ। ਲੈ ਮਾਸੀ ਕਹਿੰਦੀ ਮੈਂ ਸਮਾਰ ਕੇ ਜਲੇਬੀ ਦਿਖਾਊਂ ਖਾਣੀ। ਲੋ ਜੀ, ਵਿੱਚ ਹੀ ਮਾਸੀਆਂ, ਚਾਚੀਆਂ, ਤਾਈਆਂ, ਭੂਆ ਸਾਰੀਆਂ ਇਕੱਠੀਆਂ ਹੋਈਆਂ ਹੋਈਆਂ। ਹੁਣ ਰੋਟੀ ਥੋੜਾ ਜਿਹਾ ਹਨਾ ਚਾਹ ਪੀਣ ਲੱਗ ਗਏ ਸੀਗੇ, ਬੰਦ ਹੈਗੀ। ਸਾਨੂੰ ਕਹਿੰਦੇ ਅੱਜ ਤੁਸੀਂ ਰਿਸ਼ਤੇਦਾਰ ਆਏ ਹੋਏ ਹੋਵੋਗੇ, ਅੱਜ ਕੰਮ ਨਾ ਕਰਾਓ। ਬੰਦੇ ਬੈਠੇ। ਲੋ ਜਲੇਬੀ ਬਣ ਰਹੀ ਹੈ ਗਰਮ ਗਰਮ। ਜਵਾਕ ਕਹਿੰਦੇ ਇਲਾਇਚੀਆਂ ਕਾਹਤੋਂ ਪਾਈਆਂ ਨੇ ਜਲੇਬੀਆਂ 'ਚ? ਇਲਾਇਚੀਆਂ ਵਧੀਆ ਲੱਗੀ ਹਨਾ? ਹਾਂ, ਟੇਸਟ ਵਧੀਆ ਆਉਂਦਾ। ਹਾਂ। ਖਾਣ ਮੂੰਹੇ ਕੋਈ ਸੰਗ ਨਹੀਂ ਬਈ, ਖਾ ਲਓ।
ਨੇੜੇ ਜਾ ਹੁਣ ਮਾਸੀ ਦੇ।
ਹੁਣ ਇੱਧਰ ਦੀ ਜਾਣਾ, ਉੱਧਰ। ਉਹ ਮਾਸੀ ਜੀ ਦੇਖ।
ਹੁਣ ਬੋਲ ਜਲੇਬੀ ਤੇਰੀ ਬੋਲੂ।
ਉਹ ਮੇਰੀ ਮਾਸੀ ਹੈਗੀ। ਅੱਛਾ, ਐਂ ਕਹਿੰਦੀ ਆ ਜੀ ਮੇਰੀ ਮਾਸੀ, ਇਲਾਇਚੀ ਵਾਲੀ ਜਲੇਬੀ ਦਾ ਟੇਸਟ ਵਧੀਆ, ਕਹਿੰਦੀ ਜਿਹਨੇ ਬਣਾਉਣੀ ਹੈ ਇਲਾਇਚੀ ਵਾਲੀ ਜਲੇਬੀ ਬਣਾ ਸਕਦਾ।
ਵਧੀਆ ਲੱਗਦੀ ਹੈ ਨਾ। ਆ ਮੇਰੀ ਧੀ ਦੀ ਫੋਟੋ।
ਲੋ ਜੀ। ਆ ਭਾਈ ਮੇਰੀ ਭੂਆ ਹੈਗੀ। ਜਸ਼ਨ ਬਾਕੀ ਆ ਮਾਸੀ?
ਹਾਂ, ਬਸ।
ਅੱਛਾ। ਅੱਛਾ, ਲੋ। ਹਾਂ, ਚਲੋ ਵਧੀਆ, ਦੇਖਿਆ ਕਰੋ ਹਨਾ। ਲੋ ਜੀ, ਆਪਣੇ ਸਾਰੀਆਂ ਭੈਣਾਂ ਨੇ ਪਿੰਡ ਦੀਆਂ।
ਅਸੀਂ ਫੈਨ
ਹਾਂ, ਫੈਨ ਆ ਕਹਿੰਦੇ ਤੁਹਾਡੇ ਅਸੀਂ। ਇਹ ਆਪਣੇ ਚੌਕੇ ਵਿਆਹੇ ਹੋਏ ਹੋ ਤੁਸੀਂ ਹਨਾ?
ਨਹੀਂ, ਜੋਗੇ।
ਅੱਛਾ, ਜੋਗੇ। ਦੂਜੀਆਂ ਭੈਣਾਂ ਵਿਆਹੀਆਂ ਨੇ ਚੌਕੇ ਹਨਾ?
ਵੱਡੀਆਂ ਭੂਆ ਚੌਕੇ।
ਹਾਂ, ਚੌਕੇ ਤੋਂ ਵੀ ਬਹੁਤ ਦੇਖਦੇ ਨੇਗੇ। ਤੇ ਲੋ ਜੀ, ਆਹ ਸਾਡੀਆਂ ਦਰਾਣੀਆਂ ਜਠਾਣੀਆਂ ਨੇ। ਸਾਡੇ ਘਰ ਵਾਲੇ ਭੈਣੇ ਆਥਣੇ ਰੋਜ਼ ਗੇਮ ਖੇਡਦੇ ਨੇ।
ਗੇਮ ਖੇਡਦੇ ਨੇ, ਜਾਂਦੇ ਹੁੰਦੇ ਨੇ ਹੁਣ ਵੀ ਬਾਈ ਹੋਰੀ।
ਹਾਂ, ਆਪਣੇ ਵਾਲੀ ਖੇਡਦੇ ਨੇ।
ਹਾਂ, ਹੋਰ ਬਾਹਲੇ ਜਣੇ ਹੁੰਦੇ ਨੇ ਕਹਿੰਦੇ, ਸਾਨੂੰ ਤਾਂ ਸਾਹਮਣੇ ਦੀਂਹਦੇ ਹੋਣਗੇ ਹਨਾ।
ਪੱਕੇ ਦੋਸਤ ਨੇ।
ਹਾਂ।
ਉੱਥੇ ਵੀ ਅਨੰਦਪੁਰ ਵੀ ਇਕੱਠੇ ਗਏ ਸੀ।
ਹਾਂ, ਇਹ ਤਾਂ ਸਾਡੇ ਵਾਲੇ ਗੱਡੀ 'ਚ ਗਏ, ਤੁਸੀਂ ਉਹ ਟਰੈਕਟਰ ਤੇ ਗਏ ਹੋਣਗੇ ਨਵੀਂ ਦੇ ਡੈਡੀ ਨਾਲ।
ਵੱਡੇ ਵੱਡੇ ਬਾਈ ਨਾਲ।
ਹਾਂ, ਇਹ ਗੱਡੀ ਤੇ ਵਗ ਗਏ ਸੀ, ਫਿਰ ਘਰੇ ਨਹੀਂ ਸੀ ਸਰਦਾ ਵੀ ਸਾਰਿਆਂ ਦੇ ਜਾਏ ਬਿਨਾਂ ਹਨਾ। ਸਾਡੇ ਪਾਪਾ ਜੀ ਕੱਲ ਧਰਨੇ ਤੇ ਵਗ ਗਏ, ਗਾਹਾਂ ਥਾਣੇ 'ਚ ਕਰਤੇ ਪਾਪੇ ਹੋਰੀ। ਹੋਰ ਥਾਣੇ 'ਚ ਗਾਹਾਂ ਜੇਲ੍ਹ 'ਚ ਲੈ ਗਏ। ਅੱਜ ਉਹ ਕੱਪੜੇ ਕੁੱਪੜੇ ਫੜਾਉਣ ਗਏ ਹੋਏ ਨੇ। ਹਾਂ, 50-60 ਜਣੇ ਨੇਗੇ। ਲੋ ਜੀ, ਆਪਾਂ ਭੈਣ ਕੇ ਘਰੋਂ ਆ ਗਏ ਹਾਂ, ਸਰਦਾਰ ਜੀ ਹਜੇ ਆਏ ਨਹੀਂ ਹੈਗੇ। ਨਾਲ ਸਾਡੇ ਰਿਸ਼ਤੇਦਾਰ ਆ ਗਏ ਸੀ, ਬੀਬੀ ਦੇ ਭਤੀਜਾ ਭਤੀਜ ਨੂੰ। ਤੇ ਭਾਂਡੇ, ਠੰਡੇ ਵਾਲੇ ਗਲਾਸ, ਬਾਕੀ ਹੋਰ ਪਾਣੀ ਧਾਣੀ ਵਾਲੇ ਭਾਂਡੇ। ਚਾਹ ਤਾਂ ਅੱਜ ਅਸੀਂ ਘਰੇ ਕਰੀ ਹੋਈ ਨਹੀਂ, ਦੁਪਹਿਰ ਰੋਟੀ ਉੱਥੇ ਖਾ ਆਏ ਸੀਗੇ। ਭੈਣ ਕੇ ਨੇ ਬਣਾਈਆਂ ਸੀ ਜਲੇਬੀਆਂ, ਸੂਜੀ ਦਾ ਪ੍ਰਸਾਦ, ਮਟਰ ਪਨੀਰ ਛਕਿਆ। ਹੁਣ ਨਾ ਮੈਂ ਥੋੜੇ ਜਿਹੇ ਉਬਲਵੇਂ ਆਲੂ ਰੱਖੇ ਨੇ ਸਬਜ਼ੀ, ਕਿਉਂਕਿ ਪਨੀਰ ਕੋਈ ਸਾਹ ਸਿਆਲ ਹੀ ਹੋ ਗਿਆ ਪਨੀਰ ਖਾਂਦਿਆਂ ਨੂੰ। ਤੇ ਮੈਂ ਕਿਹਾ ਚਲ ਹੁਣ ਪਤਲੀ ਜਿਹੀ ਦਾਲ ਉਹ ਕਰ ਲੈਣੇ ਆ, ਧਨੀਆ ਧੁਨੀਆ ਪਾ ਕੇ। ਭਾਂਡੇ ਧੋ ਕੇ ਰੱਖ ਦਿੱਤੀ, ਉਹ ਹੁਣ ਮਾਂਜ ਦਾਂਗੇ ਬਸ। ਹੁਣ ਬਸ ਮੱਝਾਂ ਸਿਰ ਨਾਲ ਦੀ ਨਾਲ ਬੀਬੀ ਜਾਊਗੀ ਆਪਣੇ ਪੇਕਿਆਂ 'ਚ, ਉਹਨਾਂ ਨਾਲ ਜਾਊਗੀ ਤੇ ਬੀਬੀ ਅੱਜ। ਬੀਬੀ ਤੇ ਪਈ ਆ, ਚਾ ਕੇ ਲੈ ਕੇ ਪੇਕੀ ਜਾਣੀ। ਤੈਂ ਜਾਣਾ ਮੇਰੇ ਮਾਸੀ ਕੋਲ? ਦੋ ਦਿਨ ਜਾਣਾ ਲੱਗ ਜਾ ਮਾਸੀ ਕੋਲ। ਭਾਂਡੇ ਮਾਂਜੇ ਗਏ ਆਪਣੇ, ਹੁਣ ਮੈਂ ਸਬਜ਼ੀ ਪੱਕ ਜੂਗੀ। ਫਿਰ ਮਿਲਦੇ ਹਾਂ, ਭਾਂਡੇ ਸਾਂਭ ਲਈਏ।
ਮੈਂ ਤਾਂ ਧਾਰਾਂ ਕੱਢ ਕੇ 5:30 ਵਜੇ ਦੀ ਵਿਹਲੀ ਆਂਗੀ। ਰੋਟੀ ਨੂੰ ਵੀ ਸੁਨੇਹਾ ਤੀ, ਹੁਣ ਸੁਖਮਨ ਕਹਿੰਦੀ ਰੋਟੀ ਮੈਂ ਲਾਉਣੀ ਆ, ਬੀਬੀ ਬਾਗੀ ਅੱਜ ਸੱਤ ਤੇ ਆਏ ਸੀਗੇ ਮਿਸਰੇ ਹੋਰ। ਤੇ ਹੁਣ ਮੈਸਾਂ ਬੰਨੀਆਂ ਨੇ, ਮੈਂ ਕਿਹਾ ਦਾਣਾ ਜਿਹਾ ਖਾ ਲੈਣ ਦੋ। ਬੇਲੇ ਜਿਹੇ ਕੱਖ ਇਕੱਠੇ ਕਰਤੇ ਸੀਗੇ, ਲੇਟੀ ਪਿਆਉਣੇ ਆਪਾਂ। ਇਹ ਤੜਕੇ ਪਾਵਾਂ ਮੈਂ ਇਸ ਨੂੰ। ਤੋਕੜ ਮੱਝ ਦੀ ਲੇਟੀ ਐ, ਤੜਕੇ ਸੁੱਤੀ ਉੱਠਦੀ ਧਰ ਦੂੰ ਉਹਨੂੰ ਧਾਰ ਚੋਣ ਵੇਲੇ। ਹੁਣ ਗੋਹਾ ਵੀ ਕੱਢਦਾ ਜਿਹੜਾ ਦੋ ਟੋਕ ਬੱਠਾਂ ਰਹਿ ਗਈ, ਤੜਕੇ ਨੂੰ ਘੱਟ ਹੋ ਜੂਗੀ। ਬਾਹਰਲਾ ਬੱਲਬ ਲਾਵਾਂ, ਅੰਦਰਲਾ ਵੀ ਲਾਵਾਂ। ਤੇ ਡੈਡੀ ਦਾਣਾ ਪਾਊਗਾ, ਦਾਣਾ ਪਾ ਦਿਓ ਇਹਨਾਂ ਨੂੰ, ਫਿਰ ਤੜਕੇ ਮੈਨੂੰ ਬੜਾ ਟਾਈਮ ਲੱਗ ਜਾਣਾ ਦਾਣਾ ਦੂਣਾ ਪਾਉਣ ਤੇ। ਮੈਂ ਧਾਰਾਂ ਚੋ ਕੇ ਬਹਿ ਗਈ, ਤਰਸੇਮ ਲੈਬ ਹੋਇਆ ਬੈਠੀ ਤੇ ਆਪਣੇ ਵਿਆਹ ਦੀ ਵੀਡੀਓ ਦਿਖਾਈ ਜਾਂਦਾ
ਹਾਂ, ਮਾਮੀ ਦੱਸਦੀ ਸੀ ਵੀ ਨਵੇਂ ਉਹ ਭਰੇ ਨੇ ਨਾ।
ਹੈ।
ਨਵੇਂ ਗਾਣੇ।
ਹਾਂ, ਮੈਨੂੰ ਸੋਹਣੀ ਲੱਗੀ, ਮੇਰਾ ਕੰਨ ਰਚ ਗਿਆ। ਸੁਖਮਨ ਛੋਟੀ ਜਿਹੀ ਸੀ, 7 ਕੁ ਮਹੀਨੇ ਦੀ, ਗੋਦੀ ਚੱਕੀ ਖੜੀ ਆ ਮੈਂ ਉਹਨੂੰ। ਤੇਰਾ ਮਾਸੜ ਬਲਜਿੰਦਰ ਨੱਚੀ ਜਾਂਦਾ, ਹੋਰ ਗੁਰਮੀਤ ਹੋਰੇ ਸਾਰੇ ਨੱਚੀ ਜਾਂਦੇ ਨੇ। ਮੈਂ ਉਹ ਵੀਡੀਓ ਦੇਖਣ ਲੱਗ ਗਈ। ਉਹ ਦੁੱਧ ਵਾਲੀ ਕੇਨੀ, ਦੁੱਧ ਬਾਲਟੀਆਂ 'ਚ ਹੀ ਪਿਆ ਚੋਇਆ। ਹਾਂ, ਦੁੱਧ ਵਾਲੀ ਕੇਨੀ ਭੈਣ ਕੇ ਘਰੇ ਸੀ, ਤੜਕੇ ਦੁੱਧ ਗਿਆ ਸੀ, ਅੱਜ ਡੈਰੀ 'ਚ ਨਹੀਂ ਪਾਇਆ, ਉਹਨਾਂ ਦੀ ਵਗ ਗਿਆ ਸੀ ਸਾਰਾ ਦੁੱਧ। ਮੈਂ ਤਾਂ ਇਹਨਾਂ ਨੂੰ ਪਾ ਕੇ ਸੁੱਟਦਾ ਨਹੀਂ ਹੁੰਦੀ ਨੇੜੇ ਆ। ਥੱਲੇ ਸੁੱਕਾ ਪਾ ਦੇਣਗੇ। ਸੁਖਮਨ ਲੱਗ ਗਈ ਰੋਟੀ, ਹੁਣ ਜਾ ਕੇ ਹੱਥ ਪੈਰ ਧੋ ਕੇ ਜੋਤ ਲਾ ਦਾਂਗੇ। ਇਹਨਾਂ ਨੂੰ ਦਾਣਾ ਪਾ ਦਿਓ ਜੀ। ਮੈਂ ਗੋਹਾ ਆਇਆ ਤੇ ਸਾਰਾ ਦਿਨ ਨਿਬੜਿਆ ਕੰਮ।
ਅੱਜ ਤਾਂ ਨੇ ਉੱਥੇ ਭੈਣ ਕੇ ਘਰੇ ਕੰਮ ਨਹੀਂ ਕਰਿਆ, ਤਾਂ ਵੀ ਥੱਕ ਗਈ। ਵਿਹਲੇ ਬੈਠੀ ਕੁਰਸੀ ਉੱਤੇ।
ਮੈਂ ਤਾਂ ਆ ਕੇ 2 ਘੰਟੇ ਸੌਂ ਗਈ।
ਹਾਂ।
ਮੈਂ ਸੌਂ ਗਈ ਸੀ।
ਹਾਂ ਵੀ ਆ ਕੇ?
ਹਾਂ।
ਹਾਂ, ਲੈ ਤੂੰ ਤਾਂ ਵਧੀਆ ਰਹਿ ਗਈ, ਆ ਕੇ ਨੀਂਦ ਲਾ ਲਈ। ਤਾਂ ਹੀ ਨੂੰ ਪੁੱਛਦੀ ਆ ਬੀਬੀ ਨੂੰ, ਅੱਜ ਵੀ ਲੱਗੀ ਪਈ ਤੀ, ਉਹ ਆਏ ਨਹੀਂ, ਪੀਤੀ ਹੋਰੇ ਆਏ ਨਹੀਂ, ਪੀਤੀ ਹੋਰੇ ਆਏ ਨਹੀਂ। ਮੈਂ ਤਾਂ ਬਹੁਤ ਟਾਈਮ ਦੀ ਵਿਹਲੀ ਬੈਠੀ ਹਾਂ। ਮੈਂ ਜਦ ਭੁੱਖ ਹੋਈ ਲਾ ਲਾਂਗੇ। ਇੰਨੀਆਂ ਜਲੇਬੀਆਂ ਫੜਾ ਗਏ ਭੈਣ ਕੇ ਦੋ ਲਿਫਾਫੇ। ਮਿੱਠਾ ਤਾਂ ਮਹਾ ਮਸਾਂ ਮੁਕਾਇਆ ਤੀ, ਇਹ ਨਹੀਂ ਹੈ ਕਿ ਮਿੱਠਾ ਮੁੱਕਦਾ। ਐ ਨਹੀਂ ਪਤਾ ਇੱਕ ਹੋਰ ਵਿਆਹ ਸਗਣ ਆ ਜੇ ਕੋਈ ਹੈ।
ਕਿਹਦਾ?
ਉਹ ਤਾਂ ਆਏ ਤੋਂ ਹੀ ਪਤਾ ਲੱਗੂ ਠੀਕ ਆ। ਹੂੰ ਬੂਟ ਲਾ ਕੇ ਚੱਪਲਾਂ ਪਾਵਾਂ, ਹੱਥ ਪੈਰ ਧੋ ਕੇ ਜੋਤ ਲਾਵਾਂ। ਸਾਬਣ ਧਰੀ ਹੋਈ ਹੈ ਇੱਥੇ ਮੇਰੀ, ਹੁਣ ਸਾਬਣ ਨਾਲ ਹੱਥ ਧੋ ਕੇ ਲਾਵਾਂਗੇ ਜੋਤ। ਇਹ ਹੱਥ ਧੋਣ ਵਾਸਤੇ ਧਰੀ ਹੋਈ ਹੈ। ਜਦੋਂ ਉਧਰ ਆਉਣੇ ਮੈਨੂੰ ਘੋਲ ਹੋ ਜਾਂਦੀ ਉਧਰ ਜਾਣ ਦੀ। ਆ ਗਏ ਇਹਦਾ ਬਾਰਾਂ ਦਮ ਸੀ। ਪੈਕ ਬਣ ਗਿਆ ਸੁਖਮਣਾ।
ਮੈਂ ਤਾਂ ਤਿੰਨ ਚਾਰ ਹੋਈਆਂ।
ਮੈਨੂੰ ਐ ਤੇ ਡੈਡੀ ਨੂੰ ਪੁੱਛਾਂ ਵੀ ਦੁੱਧ ਪੀਏਗਾ ਕਿ ਲੱਸੀ। ਕਿੱਧਰ ਬਾਅਦ ਕੱਖ ਪਾਈ ਲੈਣ ਦੇ ਉਹਨਾਂ ਨੂੰ, ਕੋਈ ਸੁਣਦਾ ਨਹੀਂ ਬੋਲ ਮਾਰ।
ਮੈਂ ਪੁੱਛ।
ਅੱਜ ਚੱਲ ਪਏ ਲੱਸੀ ਦਾ ਕੰਮ। ਅੱਜ ਦਾ ਮੈਰਜੀ ਆ ਹਨਾ, ਠੰਡਾ ਠੰਡਾ ਪੀਣ ਨੂੰ ਜੀ ਕਰਦਾ। ਨਹੀਂ, ਇੰਨੀਆਂ ਬੱਤੀਆਂ ਇਕੱਠੀਆਂ ਹੋਈਆਂ ਪਈਆਂ ਨੇ ਮਚਾਉਣ ਵਾਲੀਆਂ। ਸੇਕ ਵਸਾ ਕੇ ਮਚਾਵਾਂਗੇ ਅੱਜ ਇਹਨਾਂ ਨੂੰ। ਚੁੱਲ੍ਹੇ ਤੇ ਕੇ ਆਉਂਦੀ ਮੈਂ ਇੰਨੀ ਕਾਹਲੀ ਅੱਗ ਨਾਲ ਤੇ ਜੋਤ ਲਾ ਕੇ ਮਚਾਉਣੀ ਆ ਇਹਨਾਂ ਨੂੰ ਬੱਤੀਆਂ।
ਮਾਨ ਤੇ ਰੋਈ ਜਾਂਦੀ ਸੀ ਮੰਮੀ।
ਹੋਰ ਮਾਂ ਤੇ ਡੈਡੀ ਕਹਿੰਦਾ ਮੈਂ ਲੈ ਕੇ ਆਉਣਾ, ਮੈਂ ਕਿਹਾ ਦਵਾਈ ਲਿਆਉਣੀ ਆ। ਸਾਡੇ ਤਾਂ ਮਾਨਤ ਰੋਈ ਜਾਂਦੀ ਆ, ਮਾਸੀ ਬਿਮਾਰ ਆਮਣੀ ਤੋਂ ਆਇਆ ਨਹੀਂ ਜਾਂਦਾ, ਕਹਿੰਦੀ ਮੈਂ ਨਾਨਕੀ ਜਾਣਾ। ਤੇ ਆਮਣੀ ਕਹਿੰਦੀ ਇਹਨੂੰ ਦਵਾਈ ਦਵਾ ਕੇ ਲਿਆਉਣੀ ਆ, ਕਹਿੰਦੇ ਰੋ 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 ਬੁਰਾ ਹਾਲ ਕਰ ਰੱਖਿਆ ਗਾ। ਅੱਜ ਬੀਬੀ ਘਾਸੀ ਵਾਲ ਬਾਗੀ ਨਹੀਂ, ਉਹਦੇ ਨਾਲ ਤਾਂ ਜੀ ਲਾ ਲਾਂਦੀ ਆ। ਤੇਰਾ ਡੈਡੀ ਕਹਿੰਦਾ ਮੈਂ ਲੈ ਕੇ ਆਉਣਾ, ਮੈਂ ਕਿਹਾ ਉਹਦੇ ਨਾਲ ਦਵਾਈ ਲਿਆਉਣੀ ਆ, ਨਹੀਂ ਪਤਾ।
ਆਈ ਨੀ ਪਤਾ, ਕਹਿੰਦੇ ਕੱਲ ਨੂੰ ਜਾਵਾਂਗੇ, ਪਤਾ ਨੀ ਪਰਸੋਂ।
ਕੀ?
ਦਵਾਈ ਲੈਣ।
ਹਾਂ, ਮੈਂ ਦੋ ਦਿਨ ਮਗਰੋਂ ਲਿਆਉਂਦੇ, ਉਹ ਤਾਂ ਰੋਈ ਜਾਂਦੀ ਆ। ਨਹੀਂ ਅਸੀਂ ਲੈ ਆਉਂਦੇ, ਉਹ ਰੋਈ ਜਾਂਦੀ ਹੈ। ਦਵਾਈ ਦਾ ਡਿੱਕਾ ਨਹੀਂ ਉਹਨਾਂ ਨੂੰ, ਜ਼ੁਕਾਮ ਖੰਘ ਜ਼ੁਕਾਮ ਨਹੀਂ ਹਟਦੇ ਦੋਨਾਂ ਭੈਣਾਂ ਨੂੰ। ਦਵਾਈ ਦਵਾ ਕੇ ਲਿਆਉਣਗੇ, ਪਤਾ ਨਹੀਂ ਦੂਰੋਂ, ਪਤਾ ਨਹੀਂ ਕਿੱਥੋਂ ਬੈਠ ਕੇ। ਸਬਜ਼ੀ ਗਰਮ ਹੋ ਗਈ।
ਤੜਕੇ ਉਹਨਾਂ ਦੇ ਸਹਿਜ ਪਾਠ ਦਾ ਭੋਗ ਆ, ਹਨਾ?
ਕਿੰਨਾਂ ਦੇ?
ਉਹਨਾਂ ਦੇ।
ਆ ਫੇਰ ਹੋ ਗਿਆ ਇਕੱਠਾ ਸਮਾਨ।
ਠੰਡੇ ਇਹਨਾਂ ਨੇ ਬੋਤਲਾਂ। ਉਹ ਚਾਹ ਤਾਂ ਮੈਂ ਕਾਇ ਵਾਰੀ ਪੀ ਲਈ, ਠੰਡੀ ਲਿਆ ਤੇਰੇ ਡੈਡੀ ਨੇ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਕਿਰਪਾ ਰੱਖੀ ਵਾਹਿਗੁਰੂ। ਕਰਿਆ ਹੋਇਆ ਹਜੇ ਹਨਾ।
ਬਾਲੀ ਵੱਡੀ ਵਿੱਚ ਪੇੜਾ
ਹੂੰ
ਪੇੜਾ ਕਿਹੜਾ ਕਿੱਡਾ ਭਾਰੀ ਬਣਦਾ
ਲੈ ਮੈਂ ਕਰਕੇ ਦੇਵਾਂ ਬਰਤਨ। ਮੈਂ ਧਾਰਾਂ ਚੋਲੀਆਂ ਤੀਆਂ 5:40 ਤੇ, ਫਿਰ ਮੈਂ ਧਾਰਾਂ ਚੋ ਕੇ ਇੱਥੇ ਬਹਿ ਗਈ, ਮੋਬਾਈਲ ਚੱਕ ਲਿਆ, ਦੇਖਣ ਲੱਗ ਗਈ। ਮੈਂ ਹਾਏ ਰੋਟੀ ਕਿਹੜਾ ਖਾਣੀ ਆ ਕਿਸੇ ਨੇ। ਐਨੇ ਸੁਖਮਨ ਕਹਿੰਦੀ ਮੰਮਾ ਮੈਂ ਲਾ ਦੇਣੀ। ਮੈਂ ਕਿਹਾ ਚਲ ਮੈਂ ਉਹਦੇ ਮੱਝਾਂ 'ਚ ਦਾਣਾ ਦੂਣਾ ਪਿਆ ਆਉਣੀ ਆ। ਐਦੋਂ ਪਹਿਲਾਂ ਤਾਂ ਰੋਟੀ ਭੈੜੀ ਵੀ ਲੱਗਦੀ ਹੈ ਦਿਨ ਖੜੇ ਜੇ। ਇੱਧਰ ਰਾੜੇਂਗਾ ਪੁੱਤ?
ਇਹ ਤੇ ਰੜਦੀ ਆ ਤਬ ਇੱਧਰ ਕਰ ਦਿੰਦੀ ਹਾਂ।
ਅਸੀਂ ਤਵਾ ਚੱਕ ਕੇ ਰਾੜ ਦੇਣੀ ਹੈ। ਲੋ ਜੀ, ਜਿਹੜਾ ਟਾਈਮ ਆ ਗੱਲਾਂ ਕਰਦੇ ਕਰਦਿਆਂ ਹਨੇਰਾ ਕਰ ਲਿਆ। ਸਰਦਾਰ ਜੀ ਆਏ ਸੀ ਕਵੇਲੇ ਭੈਣ ਕਿਉਂ, ਕਵੇਲੇ ਆ ਕੇ ਫਿਰ ਦੁੱਧ ਪਾਉਣ ਲੱਗ ਗਏ ਤੇ ਫਿਰ ਆ ਕੇ ਰੋਟੀ ਖਾ ਕੇ ਇੱਥੇ ਗੱਲਾਂ ਮਾਰਨ ਲੱਗ ਗਏ। ਬਸ ਹੁਣ ਤਾਂ ਸਰਦਾਰ ਜੀ ਵਾਲੇ ਭਾਂਡੇ ਰਹਿੰਦੇ ਨੇਗੇ। ਤੇ ਭੈਣ ਨੇ ਆਉਂਦੇ ਹੋਇਆਂ ਨੂੰ ਜਲੇਬੀਆਂ ਫੇਰ ਦੇਤੀਆਂ। ਦੇਖੋ, ਵਨ ਲਿਫਾਫਾ, ਟੂ ਲਿਫਾਫਾ, ਥ੍ਰੀ ਲਿਫਾਫਾ, ਤਿੰਨ ਲਿਫਾਫੇ ਹੋ ਗਏ। ਮਿੱਠਾ ਤਾਂ ਮਸਾਂ ਮੈਂ ਮਕਾਇਆ ਸੀ, ਭੈਣ ਨੇ ਇੰਨੀਆਂ ਜਲੇਬੀਆਂ ਫੇਰ ਪਹੁੰਚਾ ਦਿੱਤੀਆਂ। ਤੇ ਐ ਨਹੀਂ ਪਤਾ ਕੱਲ ਨੂੰ ਗਏ ਨੂੰ ਫੇਰ ਬਚੀਆਂ ਖੁਚੀਆਂ ਫੜਾ ਦੇ, ਹਨਾ। ਤੇ ਮੇਰੀ ਗਾਂ ਗੈਸ ਵਾਲੀ ਕਾਂਸ ਰਹਿੰਦੀ ਹੈ ਸਾਫ਼ ਕਰਨ ਵਾਲੀ, ਤੇ ਨਾਲੇ ਮੇਰੇ ਰਹਿੰਦੇ ਨੇ ਜੀ ਸਰਦਾਰ ਜੀ ਵਾਲੇ ਰੋਟੀ ਵਾਲੇ ਭਾਂਡੇ, ਤੇ ਨਿੱਕਾ ਚੁੰਨੀ ਬਦਲਣ ਵਾਲੀ ਰਹਿੰਦੀ ਹੈ ਲਿਬ, ਹਨਾ। ਫਿਰ ਆਪਣੇ ਕੰਮ ਹੋ ਗਏ ਨੇ, ਬਹੁਤ ਚਿਰ ਦੇ ਹੋਏ ਨੇ ਕੰਮ ਤਾਂ ਵੈਸੇ, ਬਸ ਬੈਠੇ ਗੱਲਾਂ ਮਾਰੀ ਗਏ ਆ। ਤੇ ਮੈਂ ਸੁਖਮਨ ਨੂੰ ਕਿਹਾ ਮੇਰੀ ਥੋੜੀ ਜਿਹੀ ਵੀਡੀਓ ਪੂਰੀ ਕਰਨ ਵਾਲੀ ਰਹਿੰਦੀ ਹੈ ਕਿ ਆਪਾਂ ਗੱਲਾਂ 'ਚ ਹੀ ਉਹ ਹੋ ਗਿਆ, ਗੱਲਾਂ ਗੱਲਾਂ 'ਚ ਹੀ। ਜਿਹੜਾ ਸੱਤ ਦਾ ਪ੍ਰੋਗਰਾਮ ਹੁੰਦਾ ਹਨਾ ਜੀ, ਬਹੁਤ ਵੱਡਾ ਹੁੰਦਾ ਗਾ, ਤੇ ਭੈਣ ਭਾਈਆਂ ਸਾਰੇ ਨਾਲ ਹਨਾ ਪੈ ਜਾਂਦੇ। ਊਂ ਤਾਂ ਵਿਚਾਰੇ ਠੇਕਾ ਹੀ ਹੁੰਦਾ ਸਾਰੇ ਕਾਸੇ ਦਾ, ਫੇਰ ਵੀ ਹਨਾ ਭੈਣ ਭਾਈ ਨੂੰ ਜੇ ਇੱਕ ਨੂੰ ਸੱਦਦੇ ਆ ਤਾਂ ਦੂਜਾ ਗੁੱਸੇ ਹੋ ਜਾਂਦਾ, ਫਿਰ ਸਾਰੇ ਹੀ ਬੁਲਾਉਣੇ ਪੈਂਦੇ ਨੇਗੇ। ਜਾਣੀ ਕਿ ਊਂ ਇਹਨਾਂ ਨੇ ਇੰਨਾ ਉਹ ਨਹੀਂ ਕਰਿਆ ਹੈਗਾ। ਇੱਕ ਤਾਂ ਬੀਬੀ ਦਾ ਭਤੀਜਾ ਆਇਆ ਸੀ ਤੇ ਭੈਣ ਦਾ ਭਾਈ, ਤੇ ਇੱਕ ਭੈਣ ਰਾਣੀ ਤੇ ਕੰਮੋਂ ਆਈਆਂ ਸੀਗੀਆਂ। ਬਾਕੀ ਭੈਣ ਦੇ ਤਿੰਨ ਨਣਦਾਂ ਨੇ ਜੀ, ਉਹ ਆਈ ਸੀ। ਤੇ ਬਾਕੀ ਭੈਣ ਦੀ ਸੱਸ ਦੇ ਹਨਾ ਪੇਕੇ ਆਏ ਸੀਗੇ ਤੇ ਉਹ ਵੀ ਜ਼ਰੂਰੀ ਨੇ ਜੀ ਹਨਾ। ਤੇ ਵਾਹਿਗੁਰੂ ਸਾਰਿਆਂ ਦੇ ਘਰ ਪਵਾਵੇ ਸੋਹਣੇ ਸੋਹਣੇ। ਤੇ ਬਹੁਤ ਖੁਸ਼ੀ ਹੋਈ ਆ ਭੈਣ ਤੇ ਇਹ ਦਿਨ ਮਸਾਂ ਆਇਆ ਸੀਗਾ। ਤੇ ਕਿਉਂਕਿ ਮੁੰਡਾ ਗਿਆ ਹੋਇਆ ਭੈਣ ਦਾ ਬਾਹਰ, ਅਮਰੀਕਾ ਗਿਆ ਗਾ, 2 ਸਾਲ ਹੋ ਗਏ ਗਏ ਨੂੰ। ਤੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਕੰਮ ਚੱਲ ਰਿਹਾ ਬੱਚੇ ਦਾ, ਤਰੱਕੀਆਂ ਬਖਸ਼ੇ ਬੱਚੇ ਨੂੰ, ਘਰ-ਬਾਰ ਵੀ ਛੱਡਿਆ ਹਨਾ। ਤੇ ਇੱਕ ਭੈਣ ਦੀ ਕੁੜੀ ਹੈ, ਤੁਹਾਨੂੰ ਪਤਾ ਹੀ ਹੈ, ਤੇ ਕੁੜੀ ਵੀ ਪੜ੍ਹਦੀ ਹੈਗੀ। ਛੋਟਾ ਜਿਹਾ ਪਰਿਵਾਰ ਹੈਗਾ ਤੇ ਬੇਬੇ ਹੈਗੀ, ਮੁੰਡਾ ਬਾਹਰ ਚਲਿਆ ਗਿਆ। ਛੋਟਾ ਜਿਹਾ ਪਰਿਵਾਰ ਆ, ਹੱਸ ਹੱਸ ਕੇ ਹਨਾ ਟਾਈਮ ਲੰਘਦਾ ਜਿਹੜਾ ਵਧੀਆ ਹੀ ਲੰਘਦਾ। ਟਾਈਮ ਤਾਂ ਲੰਘ ਹੀ ਜਾਣਾ ਜੀ, ਜੇ ਆਪਾਂ ਹੱਸ ਕੇ ਲੰਘਾ ਲਈਏ। ਤੇ ਵਾਹਿਗੁਰੂ ਸਭ ਦੇ ਹੱਸਦਿਆਂ ਦੀ ਲੰਘਾਵੇ ਟਾਈਮ ਹਨਾ। ਤੇ ਕਹਿੰਦੇ ਹੁੰਦੇ ਰੋਣ ਦੀ ਤੇ ਉਦਾਸ ਹੋਣ ਦੀ ਤਾਂ ਇੱਕ ਘੜੀ ਨਹੀਂ ਲੰਘਦੀ, ਖੁਸ਼ੀਆਂ ਦੇ ਪਲ ਬਿੰਦ 'ਚ ਹੀ ਲੰਘ ਜਾਂਦੇ ਨੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ ਤੇ ਖੁਸ਼ੀਆਂ ਬਖਸ਼ੇ ਮਾਲਕ, ਬੱਚਿਆਂ ਨੂੰ ਤੰਦਰੁਸਤੀ ਬਖਸ਼ੇ। ਇੰਨੀ ਹੁੰਦੀ ਹੈ ਵੀ ਕਮਾਈ ਘੱਟ ਹੋ ਜੂ ਕੋਈ ਗੱਲ ਨਹੀਂ, ਕੰਮ ਘੱਟ ਹੋ ਜੂ ਕੋਈ ਗੱਲ ਨਹੀਂ, ਇੱਕ ਆਪਣੇ ਬੱਚੇ ਨਸ਼ਿਆਂ ਤੋਂ ਬਚੇ ਰਹਿਣ, ਇੱਕ ਮਾੜੀ ਸੰਗਤ ਚੋਂ ਬਚੇ ਰਹਿਣ ਹਨਾ। ਆਪਾਂ ਨੂੰ ਸਾਰਾ ਕੁਝ ਵਿੱਚ ਹੀ ਆ ਗਿਆ। ਤੇ ਕੰਮ ਘੱਟ ਹੋ ਜੂ ਕੋਈ ਗੱਲ ਨਹੀਂ, ਤੇ ਕੰਮ ਤਾਂ ਚੱਲ ਜਾਂਦਾ ਵਾਧਾ ਘਾਟਾ, ਆਪਣੇ ਬੱਚੇ ਠੀਕ ਠਾਕ ਰਹਿਣ। ਤੇ ਬਹੁਤ ਵਧੀਆ ਰਿਹਾ ਅੱਜ ਦਾ ਦਿਨ। ਤੇ ਅੱਜ ਤਾਂ ਸਾਡਾ ਵੀਡੀਓ ਬਣਾਉਣ ਨੂੰ ਵੀ, ਵਲੌਗ ਬਣਾਉਣ ਨੂੰ ਵੀ ਨਹੀਂ ਜੀ ਕਰਿਆ, ਕਿਉਂਕਿ ਹਾਸੀਆਂ ਖੇਡੀਆਂ ਉੱਥੇ ਹੀ ਕਮਰੇ 'ਚ ਬੈਠੇ। ਨਾਲ ਲੱਗਦੇ ਘਰ ਦੇ ਵਿੱਚ, ਜਿਹੜੇ ਘਰ ਦੇ ਵਿੱਚ ਰੋਟੀ ਬਣਾਉਂਦੀਆਂ ਸੀ, ਉਹ ਘਰ, ਉਹ ਜਖੇਪਲ ਤੋਂ ਮਾਸੀ ਤੇ ਮੇਰੇ ਜਖੇਪਲ ਨਾਨਕੇ ਨੇ, ਤੇ ਉਹਨਾਂ ਦੇ ਘਰੇ ਸਾਰਾ ਪ੍ਰੋਗਰਾਮ ਸੀ। ਭੈਣ ਕੇ ਤਾਂ ਘਰੇ ਫਿਰ ਢਾਹ ਭੰਨ ਸਾਰੀ ਕਰੀ ਪਈ ਹੈਗੀ। ਤੇ ਸਾਰਾ ਭੈਣ ਕੇ ਤਾਂ ਘਰੇ ਬਸ ਆਪਦਾ ਆਪਦਾ ਰੋਟੀ ਟੁੱਕ ਬਣਦਾ ਸੀ, ਸਾਰੀ ਕੜਾਹੀ ਵੀ ਉਧਰ ਚੜੀ ਤੀ, ਰਿਸ਼ਤੇਦਾਰ ਵੀ ਉਧਰ ਹੀ ਬੈਠੇ ਸੀਗੇ। ਤੇ ਤਾਂ ਕਰਕੇ ਹਨਾ, ਖੁਸ਼ੀ ਖੁਸ਼ੀ ਚਾਈਂ ਚਾਈਂ ਵਿਚਾਰੀ ਦੇ ਇਹ ਦਿਨ ਮਸਾਂ ਆਇਆ। ਕਹਿੰਦੇ ਨੇ ਕੁੜੀਆਂ ਨੀ ਬੋਲੀ ਨਹੀਂ ਪਾਉਂਦੀਆਂ ਹੁੰਦੀਆਂ, ਇਹ ਦਿਨ ਸ਼ਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ। ਵਾਹਿਗੁਰੂ ਸਭ ਤੇ ਨਿੱਤ ਨਿੱਤ ਲਿਆਵੇ ਚੰਗੀ ਘੜੀ ਤੇ ਸੁਲੱਖਣੀ ਘੜੀ ਦੀ ਉਡੀਕ ਹੁੰਦੀ ਆ ਆਪਾਂ ਨੂੰ। ਤੇ ਕੋਈ ਗੱਲ ਨਹੀਂ ਜੀ, ਆਪਣਾ ਵੀ ਦਿਨ ਆ ਜਾਊਗਾ, ਆਪਾਂ ਵੀ ਚਾਈਂ ਚਾਈਂ ਹਨਾ ਸਾਰਿਆਂ ਨੂੰ ਸੱਦਾਂਗੇ। ਵਾਹਿਗੁਰੂ ਸੱਦਣ ਦੀ ਘੜੀ ਲਿਆਵੇ, ਖੁਸ਼ੀਆਂ ਦੀ ਘੜੀ ਲਿਆਵੇ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਸੋਹਣੇ ਜਿਹੇ ਵਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਅੱਜ ਸਾਨੂੰ ਬਹੁਤ ਹੀ ਖੁਸ਼ੀ ਹੈ, ਸਾਡੀ ਭੈਣ ਦੇ ਸੱਤ ਪਈ ਹੈ। ਤੇ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।